ਹਾਂਜੀ।
ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਮਲੇਰਕੋਟਲਾ 'ਚ ਜਘੰਨਿਆ ਹੱਤਿਆਕਾਂਡ ਹੋਇਆ ਸੀ। ਮਾਸੂਮ ਬਾਲਕ ਤੇਰਾਂ ਸਾਲ ਦਾ ਵਿਧੂ ਜੈਨ, ਜਿਹਨੂੰ ਜਿੰਦਾ ਜਲਾ ਕੇ ਮਾਰ ਦਿੱਤਾ ਗਿਆ ਸੀ, ਉਹਦੇ ਇਨਸਾਫ ਦੀ ਲੜਾਈ ਬਹੁਤ ਲੰਬੀ ਹੋ ਚੁੱਕੀ ਆ। ਇਹ ਪੰਜਾਬ ਪੁਲਿਸ ਵੱਲੋਂ ਟਰਾਂਸਫਰ ਕੀਤੀ ਗਈ ਸੀ ਸੀਬੀਆਈ ਨੂੰ। ਸੀਬੀਆਈ ਇਸ ਮਾਮਲੇ 'ਚ ਕੁਝ ਵੀ ਨਹੀਂ ਕਰ ਪਾਈ। ਉਹਨਾਂ ਨੇ ਕਲੋਜ਼ਰ ਰਿਪੋਰਟ ਦਾਖਲ ਕੀਤੀ ਸੀਗੀ ਹਾਈ ਕੋਰਟ ਦੇ ਵਿੱਚ ਕਿ ਬੱਚੇ ਨੇ ਸੁਸਾਈਡ ਕੀਤਾ। ਹਾਈ ਕੋਰਟ ਨੇ ਉਸ ਗੱਲ ਨੂੰ ਨਾ ਮੰਨਦੇ ਹੋਏ ਫਰਦਰ ਸੀਬੀਆਈ ਕੋਰਟ ਮੋਹਾਲੀ ਨੂੰ ਇਹ ਕੇਸ ਟਰਾਂਸਫਰ ਕੀਤਾ ਸੀ ਡੇਢ ਸਾਲ ਪਹਿਲਾਂ, ਔਰ ਪੰਦਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਸੀਬੀਆਈ ਕੋਰਟ ਨੇ ਸੀਬੀਆਈ ਦੀ ਇਨਕੁਆਇਰੀ ਨੂੰ ਡਿਕਲਾਈਨ ਕਰਦੇ ਹੋਏ ਦੁਬਾਰਾ ਜਾਂਚ ਦੇ ਆਰਡਰ ਦਿੱਤੇ ਨੇ। ਇਹਦੇ 'ਚ ਯਾਚਿਕਾਕਰਤਾ ਜਿਹੜੇ ਵਿਧੂ ਜੈਨ ਦੇ ਫਾਦਰ ਸਾਹਿਬ ਨਵਨੀਤ ਜੈਨ ਜੀ ਸੀਗੇ, ਮੈਂ ਬੇਨਤੀ ਕਰੂੰਗਾ ਇਹਨਾਂ ਵੱਲੋਂ ਬਹੁਤ ਮਜ਼ਬੂਤ ਹੋ ਕੇ ਨਿਆਂ ਦੀ ਲੰਬੀ ਲੜਾਈ ਲੜੀ ਜਾ ਰਹੀ ਆ, ਜਿਹਦੇ ਵਿੱਚ ਪੰਜਾਬ ਦੇ ਸਮੂਹ ਰਾਜਨੀਤਿਕ, ਧਾਰਮਿਕ, ਸਮਾਜਿਕ ਸੰਗਠਨ ਇਹਨਾਂ ਦਾ ਸਹਿਯੋਗ ਕਰ ਰਹੇ ਨੇ, ਜਿਹਦੇ ਵਿੱਚੋਂ ਹਿੰਦੂ ਨਿਆਂਪੀਠ ਵੀ ਇੱਕ ਸੰਗਠਨ ਹੈ। ਮੈਂ ਬੇਨਤੀ ਕਰੂੰਗਾ ਨਵਨੀਤ ਜੈਨ ਜੀ, ਵਿਨੋਦ ਜੈਨ ਜੀ ਵੀ ਤੁਹਾਡੇ ਨਾਲ ਰੂਬਰੂ ਹੋ ਕੇ ਆਪਣੀ ਪੀੜਾ ਦੱਸਣਗੇ।
ਵਿਧੂ ਜੈਨ ਪਰਿਵਾਰ ਹੈ, ਉਹ ਸਾਰੇ ਪਰਿਵਾਰ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਹੂੰ ਨਹੀਂ ਹੁਣ
ਜਦ ਦਾ ਆਇਆ, ਜਦ ਦਾ ਇਹ ਹਿੰਸਾ ਕਰਦੇ ਸੀ
ਤੁਹਾਨੂੰ ਖਤਰਾ ਕਿੰਨਾ ਸਰ? ਯਕੀਨੀ ਖਤਰਾ ਕਿਸ ਤੋਂ ਹੈ?
ਹੈਂ।
ਸੋਸ਼ਲ ਮੀਡੀਆ ਦੇ ਉੱਤੇ ਨਿਰੰਤਰ ਬਾਈ ਨੇਮ ਜਿਹੜੇ ਬੰਦੇ ਸਮਾਜ 'ਚ ਵਿਚਰਦੇ ਨੇ, ਸਰੇਆਮ ਪਰਿਵਾਰ ਨੂੰ ਧਮਕੀਆਂ ਦਿੰਦੇ ਰਹੇ ਨੇ। ਸਾਰੇ ਐਵੀਡੈਂਸ ਸੰਗਰੂਰ ਐਸਐਸਪੀ ਨੂੰ, ਡੀਜੀਪੀ ਪੰਜਾਬ ਨੂੰ ਅਸੀਂ ਪੇਸ਼ ਕੀਤੇ ਹੋਏ ਨੇ। ਜਿਹੜੇ ਬੰਦੇ ਸਰੇਆਮ ਧਮਕੀਆਂ ਦਿੰਦੇ ਰਹੇ ਨੇ, ਜਿਹੜੇ ਕਾਤਲ ਵੀ ਨੇ, ਅੱਜ ਖੁੱਲੇ ਘੁੰਮਦੇ ਪਏ ਨੇ, ਉਹ ਕਿਸੇ ਨੂੰ ਵੀ ਅਗਲਾ ਸ਼ਿਕਾਰ ਬਣਾ ਸਕਦੇ ਆ। ਪਰਿਵਾਰ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਇਨਸਾਫ ਲਈ ਦੌੜ ਰਿਹਾ, ਇਹ ਹਮੇਸ਼ਾ ਉਹਨਾਂ ਦੀ ਹਿੱਟ ਲਿਸਟ ਦੇ ਉੱਤੇ ਆ। ਇਹਨਾਂ ਦੀ ਸੁਰੱਖਿਆ ਸੰਪੂਰਨ ਯਕੀਨੀ ਬਣਾਈ ਜਾਵੇ, ਪੰਜਾਬ ਸਰਕਾਰ ਦੀ ਇਹ ਜ਼ਿੰਮੇਵਾਰੀ ਆ। ਅਗਰ ਕੱਲ੍ਹ ਨੂੰ ਇਹਨਾਂ ਦੇ ਪਰਿਵਾਰ ਵਿੱਚੋਂ ਕਿਸੇ ਨੂੰ ਵੀ ਕੁਝ ਹੋ ਜਾਂਦਾ ਤਾਂ ਜ਼ਿੰਮੇਵਾਰ ਪੰਜਾਬ ਸਰਕਾਰ, ਡੀਜੀਪੀ ਪੰਜਾਬ ਹੋਣਗੇ।
ਨਹੀਂ, ਜਲੰਧਰ ਹੁਣ ਜਿਵੇਂ ਸੀਐਮ ਸਾਹਿਬ ਨੇ ਆਪਣਾ ਬਣਾਇਆ ਘਰ, ਇੱਥੇ ਕਿਰਾਏ ਤੇ ਰਹਿ ਰਹੇ ਆ, ਸਾਰੇ ਸੁਣਵਾਈ ਕਰਦੇ ਆ। ਤੁਹਾਡਾ ਵਫਦ ਕੀ ਲੱਗਦਾ ਤੁਹਾਨੂੰ ਮਿਲੂਗਾ ਉੱਥੇ?
ਵਿਧੂ ਜੈਨ ਦੇ ਨਿਮਿਤ ਉਸ ਵੇਲੇ ਦੇ ਸਾਂਸਦ ਭਗਵੰਤ ਮਾਨ ਜੀ, ਜਿਹੜੇ ਅੱਜ ਚੀਫ ਮਿਨਿਸਟਰ ਪੰਜਾਬ ਨੇ, ਉਹਨਾਂ ਨੇ ਪ੍ਰੋਮਿਸ ਕੀਤਾ ਸੀ ਗੁਰਦੁਆਰਾ ਮਜਨੂੰ ਕਾ ਟੀਲਾ ਸਾਹਿਬ ਦੇ ਬਾਹਰ ਕਿ ਇਸ ਲੜਾਈ ਨੂੰ ਮੈਂ ਇਨਸਾਫ ਦੀ ਮੁਕਾਮ ਤੱਕ ਪਹੁੰਚਾਊਂਗਾ। ਸਾਡਾ ਪੂਰਾ ਪ੍ਰਯਾਸ ਹੈ, ਉਪ ਚੁਣਾਵ ਦੇ ਵਿੱਚ ਜਿਹੜਾ ਉਹਨਾਂ ਨੇ ਇੱਕ ਅਸਥਾਈ ਸ਼ਮਿਆਨਾ ਬਣਾਇਆ, ਅਸੀਂ ਉੱਥੇ ਪਰਿਵਾਰ ਨਾਲ ਜਾ ਕੇ ਸਾਰੀ ਜਥੇਬੰਦੀਆਂ ਨੂੰ ਲਿਜਾ ਕੇ ਮਿਲਾਂਗੇ ਔਰ ਉਹਨਾਂ ਨੂੰ ਉਹਨਾਂ ਦਾ ਵਾਅਦਾ ਯਾਦ ਕਰਾਵਾਂਗੇ ਕਿ ਇਹ ਤੁਹਾਡਾ ਪੈਂਡਿੰਗ ਹੈ।
ਠੀਕ ਹੈ, ਠੀਕ ਹੈ ਸਰ।
ਜਦ ਇਹ ਤੀਹ ਨੌ ਦੋ ਹਜ਼ਾਰ ਤੇਰਾਂ ਨੂੰ ਵਿਧੂ ਕਾਂਡ ਹੋਇਆ, ਪੰਜਾਬ ਪੁਲਿਸ ਨੇ ਸਾਨੂੰ ਇਹ ਗੱਲ ਕਹੀ ਹੈ ਵੀ ਅਸੀਂ ਕਾਤਲਾਂ ਦੇ ਬਹੁਤ ਨੇੜੇ ਹੈ, ਅਸੀਂ ਇੱਕ ਦੋ ਦਿਨਾਂ 'ਚ ਜਨਤਕ ਕਰ ਦਾਂਗੇ।
ਇਹਨਾਂ ਨੇ ਅਸੀਂ ਕ੍ਰੀਮੇਸ਼ਨ ਨਹੀਂ ਕਰਦੇ ਸੀ ਬੱਚੇ ਦਾ, ਇਹਨਾਂ ਨੇ ਸਾਨੂੰ ਝੱਸਾ ਦੇ ਕੇ ਕ੍ਰੀਮੇਸ਼ਨ ਕਰਾਤਾ ਬੱਚੇ ਦਾ। ਫਿਰ ਉਸ ਤੋਂ ਬਾਅਦ ਸਾਨੂੰ ਪਟਿਆਲੇ ਫੋਨ ਆਇਆ, ਸਾਨੂੰ ਪਟਿਆਲੇ ਦੀ ਸੰਸਥਾ ਕਹਿੰਦੀ ਵੀ ਤੁਸੀਂ ਉਰੇ ਆਓ, ਅਸੀਂ ਤੁਹਾਨੂੰ ਇਨਸਾਫ ਦਵਾਵਾਂਗੇ। ਉਹ ਗੱਲ ਕਿਸੇ ਪੁਲਿਸ ਦੇ ਬੜੇ ਅਫਸਰਾਂ ਨੂੰ ਪਤਾ ਲੱਗ ਗਈ। ਉਹ ਸਾਨੂੰ ਪੁਲਿਸ ਅਫਸਰ ਦਾ, ਆਈ ਪੀ ਐਸ ਅਫਸਰ ਦਾ ਫੋਨ ਆਇਆ ਸਾਨੂੰ ਵੀ ਤੁਸੀਂ ਪਟਿਆਲੇ ਨਾ ਜਾਈਓ, ਵੀ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਦੇਣਗੇ। ਅਸੀਂ ਕਿਹਾ ਤੁਸੀਂ ਅਕਾਲੀਆਂ ਦੇ ਦਬਾਅ 'ਚ ਕੰਮ ਕਰਦੇ ਹੋ ਸਰਕਾਰ ਦੇ। ਉਹਨੇ ਬੰਦੇ ਨੇ ਇਹ ਗੱਲ ਕਹੀ, ਆਈ ਪੀ ਐਸ ਅਫਸਰ ਨੇ ਔਨ ਰਿਕਾਰਡ ਇਹ ਗੱਲ ਕਹੀ ਵੀ ਮੈਂ ਵਰਦੀ ਲਾਹ ਦੂੰਗਾ ਪੰਜਾਬ ਪੁਲਿਸ ਦੀ, ਮੈਂ ਦਬਾਅ 'ਚ ਕੰਮ ਨਹੀਂ ਕਰਦਾ। ਉਸ ਅਫਸਰ ਨੂੰ ਇਹਨਾਂ ਨੇ ਸਿੱਟ 'ਚੋਂ ਕੱਢਤਾ। ਉਹਨੂੰ ਕਿਉਂ ਕੱਢਿਆ ਸੀ ਬੀ ਆਈ ਨੇ? ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਵੀ ਇਹਨੂੰ ਸਿੱਟ 'ਚੋਂ ਕਿਉਂ ਕੱਢਿਆ?
ਕਿਹੜੇ ਅਫਸਰ ਦੀ ਗੱਲ ਸਾਹਿਬ?
ਇਹ ਦੂਸਰੀ ਵਾਰ ਜਿਹੜਾ ਹੁਣ ਇਹ ਕੇਸ ਖੁੱਲਣ ਲੱਗਿਆ, ਕੀ ਮੰਗ ਕੀ ਕਰਦੇ ਹੋ ਦੂਸਰੀ ਵਾਰ ਜਾਂਚ ਸ਼ੁਰੂ ਹੋ
ਮੰਗ ਇਨਸਾਫ ਹੋਵੇ ਜੀ, ਐਡੀ ਬੜੀ ਗੱਲ ਹੈ।
ਇਨਸਾਫ ਦੀ ਮੰਗ ਕਰਦੇ ਜੀ।
ਸੱਤ ਸੱਤ ਚੌਦਾਂ ਨੂੰ ਅਸੀਂ ਹਾਈ ਕੋਰਟ ਗਏ ਹਾਂ, ਉਨੱਤੀ ਗਿਆਰਾਂ ਚੌਦਾਂ ਨੂੰ ਸੀ ਬੀ ਆਈ ਨੂੰ ਮਾਰਕ ਹੋ ਗਿਆ ਕੇਸ, ਤੀਹ ਬਾਰਾਂ ਚੌਦਾਂ ਨੂੰ ਸੀ ਬੀ ਆਈ ਸਾਨੂੰ ਪਹਿਲੀ ਵਾਰ ਮਿਲੀ ਹੈ ਮਲੇਰਕੋਟਲੇ। ਅੱਠ ਸਾਲ ਬਾਅਦ ਰੋਡ ਵੇਸ ਕਰਦੀ ਹੈ। ਉਹ ਜਾਂਚ ਏਜੰਸੀ ਹੈ, ਕਿੱਡੀ ਬੜੀ ਜਾਂਚ ਏਜੰਸੀ ਹੈ ਸੀ ਬੀ ਆਈ ਹੈ ਜੀ।
ਬੰਦੇ ਵੀ ਅਰੈਸਟ ਹੋਏ ਸੀਗੇ?
ਹਾਂਜੀ।
ਬੰਦੇ ਅਰੈਸਟ ਹੋਏ ਸੀਗੇ?
ਉਹ ਬੰਦੇ ਉਹ ਉਹਨਾਂ ਨੇ ਕਿਹਾ, ਕਹਿੰਦਾ ਸਾਡੇ ਦੋ ਬੰਦੇ ਫੜੇ ਆ।
ਇਨਕੁਆਰੀ।
ਉਹਨਾਂ ਨੇ ਆ ਰਿਪੋਰਟ 'ਚ ਦੱਸਿਆ ਵੀ ਸਾਡੇ ਦੋ ਬੰਦਿਆਂ ਨੂੰ ਕਿਹਾ ਵੀ ਤੁਹਾਡਾ ਪੋਲੀਓਗ੍ਰਾਫ ਕਰਾਉਣਾ, ਉਹ ਕਹਿੰਦੇ ਸਾਨੂੰ ਜਵਾਬ ਦੇਤਾ, ਇਹ ਆਪਣੇ ਘਰੇ ਜਾ ਵੜੇ। ਕੋਈ ਗੱਲ ਬਣੀ?
ਇਹਦੇ 'ਚ
ਕੀ ਮੰਗ ਕਰਦੇ ਹੋ ਹੁਣ ਕੀ
ਉਹ C B I C B I ਇੱਕ ਏਜੰਸੀ ਹੈ, ਹਿੰਦੁਸਤਾਨ ਦੀ ਬਹੁਤ ਬੜੀ ਏਜੰਸੀ ਹੈ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਸਰਕਾਰ?
ਮੰਗ ਸਾਡੇ ਸਾਡੇ ਬੱਚੇ ਦੇ ਕਾਤਲ ਫੜੇ ਜਾਣੇ ਚਾਹੀਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡਾ ਅੱਧਾ ਟੱਬਰ ਵਰਗਾ ਲੜਾਈ ਲੜਦਾ ਲੜਦਾ ਮੁੰਡੇ ਦੀ ਮਾਂ ਵਰਗੀ ਇੱਥੇ ਵਿਯੋਗ 'ਚ। ਜਿੱਦਣ ਸੀ ਬੀ ਆਈ ਨੇ ਰਿਪੋਰਟ ਕੇਸ ਕੀਤੀ ਹੈ, ਉਹਦੀ ਮਾਂ ਦੇ ਸਿਰ 'ਚ ਕਲੋਟ ਹੋ ਗਿਆ। ਜਿੱਦਣ ਰਿਪੋਰਟ ਵੇਚ ਕੀਤੀ ਹੈ ਬੱਚੇ ਨੇ ਸੁਸਾਈਡ ਕੀਤਾ, ਕੋਈ ਬੱਚਾ ਸੁਣੂਗਾ ਇਹਦੀ ਗੱਲ? ਆਪਣੇ ਬੱਚੇ ਦੇ ਖਿਲਾਫ ਇੰਨੀ ਗੱਲ ਸੁਣੂਗਾ? ਰਿਪੋਰਟ ਕੀਤਾ। ਅਸੀਂ ਪਾਗਲ ਹਾਂ? ਅਸੀਂ ਪੰਦਰਾਂ ਸਾਲ ਦੇ ਲੜਾਈ ਲੜਦੇ ਹਾਂ, ਹਰੇਕ ਤਰੀਕ 'ਤੇ ਜਾਂਦੇ ਹਾਂ ਅਸੀਂ ਹਾਈ ਕੋਰਟ, ਹਰੇਕ ਤਰੀਕ 'ਤੇ ਜਿੰਨੀ ਵੀ ਹੀਰਿੰਗ ਹੋਈ ਆ, ਅਸੀਂ ਹਰੇ ਹਰੇਕ ਹੀਰਿੰਗ 'ਤੇ ਗਏ ਹਾਂ। ਅਸੀਂ ਮੋਹਾਲੀ ਹਰੇਕ ਤਰੀਕ 'ਤੇ ਜਾਂਦੇ ਰਹੇ ਹਾਂ।
ਜੇਕਰ ਤੁਹਾਨੂੰ ਅੱਗੇ ਇਸੇ ਤਰ੍ਹਾਂ ਜੇ ਇਨਸਾਫ ਜੇ ਲੱਗਦਾ ਕਿ ਤੁਹਾਨੂੰ ਕਿਤੇ ਢਿੱਲ ਰਹੀ ਜਾਂ ਇਸ ਤਰ੍ਹਾਂ ਦਾ ਕੁਝ ਰਿਹਾ, ਕੀ ਅੱਗੇ ਕਾਰਵਾਈ ਕੀ ਹੋਊਗੀ ਤੁਹਾਡੀ?
ਅੱਗੇ ਅਸੀਂ ਉੱਗਰ ਪ੍ਰਦਰਸ਼ਨ ਕਰਾਂਗੇ। ਅਸੀਂ ਬੱਚੇ ਦਾ ਕਾਤਲ ਦਾ ਉਹ ਕਾਤਲ ਫੜਾ ਕੇ ਹਟਦੇ ਹਾਂ। ਅਸੀਂ ਕੋਈ ਭੀਖ ਮੰਗਦੇ ਹਾਂ? ਸਾਡਾ ਫੰਡਾਮੈਂਟਲ ਰਾਈਟ ਹੈ।
ਠੀਕ ਹੈ ਜੀ।
ਅੱਜ ਜਿਹੜੀ ਵਿਧੂ ਜੈਨ ਦੇ ਹੱਤਿਆ ਕਾਂਡ ਦੇ ਵਿੱਚ ਡੰਗ ਸਾਹਿਬ ਵੱਲੋਂ ਸਾਰੇ ਧਾਰਮਿਕ ਸਮਾਜਿਕ ਜਥੇਬੰਦੀਆਂ ਅੱਜ ਇਕੱਠੇ ਕੀਤੀਆਂ। ਤੇਰਾਂ ਬਾਰਾਂ ਸਾਲ ਤਕਰੀਬਨ ਹੋ ਗਏ ਇਸ ਕੇਸ ਨੂੰ। ਬੜੇ ਸ਼ਰਮ ਦੀ ਗੱਲ ਹੈ, ਕਈ ਸਰਕਾਰਾਂ ਆਈਆਂ ਪੰਜਾਬ ਦੀਆਂ, ਕਈ ਚਲੇ ਗਈਆਂ, ਪਰ ਉਹਨਾਂ ਨੇ ਕਿਸੇ ਗੱਲ ਨੇ ਕਿਸੇ ਦਾ ਧਿਆਨ ਨਹੀਂ ਦਿੱਤਾ। ਇੱਕ ਛੋਟਾ ਜਿਹਾ ਬੱਚਾ ਜਿਹਦੀ ਹੱਤਿਆ ਹੋ ਜਾਂਦੀ ਹੈ, ਉਹਦੇ ਤੇ ਕੋਈ ਕਾਰਵਾਈ ਨਾ ਹੋਵੇ, ਬੜੀ ਅਫਸੋਸ ਦੀ ਗੱਲ ਹੈ। ਜੇ ਸੀਐਮ ਕਈ ਆਏ, ਕਈ ਚਲੇ ਗਏ, ਪਰ ਹੁਣ ਜਿਹੜਾ ਭਗਵੰਤ ਮਾਨ ਜੀ ਸੀਐਮ ਆਏ ਹੈ, ਚੁਰਾਸੀ ਦੇ ਦੰਗਿਆਂ ਨੂੰ ਲੋਕ ਭੁੱਲੇ ਨਹੀਂ ਹੈ ਤੇ ਅੱਜ ਭਗਵੰਤ ਮਾਨ ਜੀ ਨੂੰ ਚਾਹੀਦਾ ਕਿ ਪਹਿਲੇ ਵਿਧੁਰ ਜੈਨ ਦੇ ਕੇਸ ਦੇ ਵਿੱਚ ਇਨਵੋਲਵਮੈਂਟ ਦੇ ਕੇ ਆਪਣੀ ਕਾਰਵਾਈ ਪੂਰੀ ਕਰੇ ਔਰ ਜਿਹੜਾ ਜੈਨ ਸਾਹਿਬ ਦੇ ਇਹਨਾਂ ਦੇ ਫਾਦਰ ਨੇ, ਵਿਧੁਰ ਜੈਨ ਦੇ ਫਾਦਰ, ਉਹਨਾਂ ਨੇ ਬੀੜਾ ਚੱਕਿਆ ਡੰਗ ਸਾਹਿਬ ਦੇ ਨਾਲ, ਉਹ ਪੰਜਾਬ ਕੀ ਸਾਰੇ ਹਿੰਦੁਸਤਾਨ 'ਚ ਆਵਾਜ਼ ਗੂੰਜਣੀ ਚਾਹੀਦੀ ਹੈ। ਮੈਂ ਕੋਸ਼ਿਸ਼ ਕਰਾਂਗਾ ਸਾਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਗ੍ਰਹਿ ਮੰਤਰੀ ਜਾਂ ਪ੍ਰਾਈਮ ਮਿਨਿਸਟਰ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ ਕਿ ਇਹਦੀ ਇਨਸਾਫ ਹੋਣਾ ਚਾਹੀਦਾ ਵਿਧੁਰ ਜੈਨ ਨਾਲ। ਅੱਜ ਬਾਰਾਂ ਸਾਲ ਹੋ ਗਏ, ਹਾਈ ਕੋਰਟ 'ਚ ਵੀ ਗਏ, ਹਾਈ ਕੋਰਟ ਨੇ ਸੀਬੀਆਈ ਨੂੰ ਕਰਤਾ। ਸੀਬੀਆਈ ਨੇ ਜਾਂਚ ਜਿਹੜੀ ਕਰਨੀ ਹੈ ਹੁਣ ਦੁਬਾਰਾ, ਉਹਦੇ ਵਿੱਚ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਅਸੀਂ ਸੈਂਟਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਇਹ ਜਿੰਨੀਆਂ ਜਥੇਬੰਦੀਆਂ ਇੱਥੇ ਆਈਆਂ ਸਾਰੀਆਂ ਮਿਲ ਕੇ ਕੰਮ ਕਰਾਂਗੇ ਔਰ ਵਿਧੁਰ ਜੈਨ ਨੂੰ ਇਨਸਾਫ ਦਿਵਾਵਾਂਗੇ। ਮੇਰੀ ਕੋਸ਼ਿਸ਼ ਇਹ ਹੈ ਡੰਗ ਸਾਹਿਬ ਨੇ ਮਿਲ ਕੇ, ਬਾਕੀ ਸਾਰੇ ਜਥੇਬੰਦੀਆਂ ਨਾਲ ਮਿਲ ਕੇ, ਜਿੱਥੇ ਮੇਰੀ ਜ਼ਰੂਰਤ ਹੋਏਗੀ ਮੈਂ ਇਹਨਾਂ ਨਾਲ ਤਨ ਮਨ ਧਨ ਨਾਲ ਖੜ੍ਹਾ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਨਸਾਫ ਮਿਲੂਗਾ ਤਾਂ ਹੋਰ ਲੋਕਾਂ ਨੂੰ ਜੇ ਇਹੋ ਜਿਹੀ ਵਾਰਦਾਤਾਂ ਹੋਣਗੀਆਂ ਉਹਨਾਂ ਨੂੰ ਡਰ ਰਹੇਗਾ ਕਿ ਆਪਾਂ ਕੋਈ ਗਲਤ ਕੰਮ ਨਾ ਕਰੀਏ। ਇਹਨੇ ਸ਼ਬਦਾਂ ਨਾਲ ਮੈਂ ਡੰਗ ਸਾਹਿਬ ਦਾ, ਜੈਨ ਸਾਹਿਬ ਨੂੰ ਬੜਾ ਅਫਸੋਸ ਕਰਦਾ ਕਿ ਉਹਨਾਂ ਨੂੰ ਅੱਜ ਬਾਰਾਂ ਸਾਲ ਹੋ ਗਏ ਵਿਧੁਰ ਜੈਨ ਦਾ ਕੋਈ ਇਨਸਾਫ ਨਹੀਂ ਹੋਇਆ। ਮੈਨੂੰ ਸੀਬੀਆਈ, ਸਾਡੀ ਸੈਂਟਰ ਵੀ ਬੜੀ ਸਰਕਾਰ ਉਮੀਦ ਹੈ ਕਿ ਸੀਬੀਆਈ ਪੂਰੀ ਜਾਂਚ ਕਰੇਗੀ ਔਰ ਇਹਨਾਂ ਨੂੰ ਇਨਸਾਫ ਦਿਵਾਏਗੀ। ਜੈ ਹਿੰਦ।